ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਸਵੀਰਾਂ ਇਸ ਟਾਈਮ ਦੀਆਂ ਹੈਗੀਆਂ ਪੁਲਿਸ ਲਾਈਨ ਪਟਿਆਲਾ ਤੋਂ ਕਿ ਪਟਿਆਲਾ ਪੁਲਿਸ ਵੱਲੋਂ ਜਿਹੜੇ ਕਿ ਬਹੁਤ ਹੀ ਇੱਕ ਅੰਤਰਰਾਸ਼ਟਰੀ ਗੈਂਗਸਟਰ ਕਾਬੂ ਕੀਤੇ ਹੈ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਵੇ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ, ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਕੰਮ ਕਰਦੇ ਹੋਏ incharge special cell Patiala under the supervision of DSP city 1, SP city, ASP D ਤੇ ਐਸਪੀਡੀ, ਇਹਨਾਂ ਦੇ ਸੁਪਰਵਿਜ਼ਨ 'ਚ ਇਹਨਾਂ ਨੇ ਕੰਮ ਕਰਦੇ ਹੋਏ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ, ਉਹਦੇ ਤਹਿਤ ਪੰਜ ਬੰਦੇ ਅਰੈਸਟ ਕੀਤੇ ਨੇ, ਜਿਨ੍ਹਾਂ ਦੇ ਨਾਮ ਹਰਪ੍ਰੀਤ ਉਰਫ ਮੱਖਣ ਹੈ, ਲਵਪ੍ਰੀਤ ਉਰਫ ਬਿੱਲਾ, ਰਮਨਪ੍ਰੀਤ ਉਰਫ ਰਮਨ, ਹਰਪ੍ਰੀਤ ਉਰਫ ਹੈਪੀ ਤੇ ਰਾਮ ਸਿੰਘ ਉਰਫ ਰਮਨ। ਸੋ ਇਹ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਸਵਿਫਟ ਡਿਜ਼ਾਇਰ ਗੱਡੀ 'ਚ। ਧੱਕਾ ਕਾਲੋਨੀ ਕੋਲ ਇਹਨਾਂ ਤੋਂ ਇਨਫੋਰਮੇਸ਼ਨ ਸੀਗੀ। ਜਦੋਂ ਗੱਡੀ ਰੋਕੀ ਤੇ ਉਹਦੇ 'ਚੋਂ ਇਹ ਪੰਜ ਪਿਸਟਲ ਇਹਨਾਂ ਕੋਲ ਰਿਕਵਰ ਹੋਏ ਆ। ਦੋ ਪਿਸਟਲ ਹੈਗੇ 32 ਬੋਰ ਦੇ ਤੇ ਨਾਲ 9 ਰਾਉਂਡ ਨੇ ਤੇ ਤਿੰਨ ਪਿਸਟਲ, ਦੋ ਪਿਸਟਲ 30 ਦੇ ਆ, ਤਿੰਨ ਪਿਸਟਲ 32 ਦੇ। ਟੋਟਲ 23 ਰਾਉਂਡਸ ਰਿਕਵਰ ਹੋਏ ਆ। ਇਹਨਾਂ ਪੰਜਾਂ ਨੂੰ ਨਾਲ ਅਰੈਸਟ ਕੀਤਾ ਗਿਆ। ਇਹ ਜ਼ਿਕਰਯੋਗ ਹੈ ਕਿ ਹਰਪ੍ਰੀਤ ਮੱਖਣ ਤੇ 6 ਪਰਚੇ ਦਰਜ ਨੇ। ਇਹ ਪਹਿਲਾਂ ਵੀ ਜੇਲ੍ਹ 'ਚ ਗਿਆ ਸੀ ਮਰਡਰ ਕੇਸ 'ਚ, ਡਬਲ ਮਰਡਰ ਇਹਨੇ ਕੀਤਾ ਸੀ ਪੈਟਰੋਲ ਪੰਪ ਤੇ। ਇਸ ਤੋਂ ਇਲਾਵਾ ਜਿਹੜਾ ਲਵਪ੍ਰੀਤ ਉਰਫ ਬਿੱਲਾ, ਇਹਦੇ ਤੇ ਵੀ ਪੰਜ ਪਰਚੇ ਦਰਜ ਨੇ। ਪਸਿਆਣਾ ਪੁਲ ਦੇ ਥੱਲੇ ਇਹਨੇ ਜਿਹੜਾ ਮਰਡਰ ਕੀਤਾ ਸੀਗਾ ਜੋਗੀ ਸਰਪੰਚ ਵਾਲਾ, ਉਹਦੇ 'ਚ ਅਕਿਊਜ਼ਡ ਹੈ, ਇਹ ਵੀ ਜੇਲ੍ਹ 'ਚ ਰਹਿ ਕੇ ਆਇਆ। ਤੇ ਜਿਹੜਾ ਰਮਨਪ੍ਰੀਤ ਉਰਫ ਰਮਨ ਹੈ, ਇਹਦੇ ਤੇ ਵੀ ਪੰਜ ਪਰਚੇ ਦਰਜ ਨੇ। ਜਿਹੜੇ ਬਾਕੀ ਦੋ ਨੇ, ਉਹਨਾਂ ਦਾ ਰਿਕਾਰਡ ਕਲੀਨ ਹੈ। ਇਹ ਜਿਹੜੇ ਤਿੰਨ ਸੀਗੇ, ਤਿੰਨੋਂ ਜੇਲ੍ਹ 'ਚ ਇਕੱਠੇ ਰਹੇ ਨੇ। ਉੱਥੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਤੇ ਦੋ ਮੁੰਡੇ ਹੋਰ ਇਹਨਾਂ ਨੇ ਨਾਲ ਜੋੜੇ ਸੀਗੇ। ਸੋ ਇਹ ਨਸ਼ਾ ਵਗੈਰਾ ਕਰਦੇ ਨੇ ਤੇ ਨਸ਼ਾ ਕਰਕੇ ਉਸ ਤੋਂ ਬਾਅਦ ਇਹ ਕ੍ਰਿਮੀਨਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਸੀ। ਇਹ ਪੰਜ ਵੈਪਨ ਇਹਨਾਂ ਤੋਂ ਰਿਕਵਰ ਹੋਏ। ਇਹ ਜਿਹੜੇ ਕੰਮ ਕਰ ਰਹੇ ਸੀਗੇ, ਮਨੀ ਭਿੰਡਰ ਇੱਕ ਗੈਂਗਸਟਰ ਹੈਗਾ ਮੋਗੇ ਦਾ, ਉਹ ਮਨੀ ਭਿੰਡਰ ਦੇ ਇਸ਼ਾਰੇ ਤੇ ਇਹਨਾਂ ਨੂੰ ਵੈਪਨ ਪਹੁੰਚੇ ਸੀ ਸਾਰੇ ਤੇ ਇਹਨਾਂ ਨੇ ਉਹਦੇ ਦੱਸੇ ਟਾਰਗੇਟ ਤੇ ਕੰਮ ਕਰਨਾ ਸੀ। ਉਹ ਟਾਰਗੇਟ ਹਜੇ ਅਸੀਂ ਕਲੀਅਰ ਕਰ ਰਹੇ ਹਾਂ, ਇਨਵੈਸਟੀਗੇਸ਼ਨ 'ਚ ਕਲੀਅਰ ਹੋਊਗਾ ਕਿ ਕਿਹੜੇ ਟਾਰਗੇਟ ਉਹਨੇ ਦਿੱਤੇ ਸੀ। ਬਟ ਇਹਨਾਂ ਪੰਜਾਂ ਨੂੰ ਅਰੈਸਟ ਕਰਕੇ ਕੋਈ ਵੱਡੀ ਜਿਹੜੀ ਟਾਰਗੇਟਡ ਕਿਲਿੰਗ ਇਹ ਕਰ ਸਕਦੇ ਸੀਗੇ ਪਟਿਆਲਾ ਏਰੀਆ 'ਚ ਜਾਂ ਮੋਗਾ ਏਰੀਆ 'ਚ, ਉਹਨੂੰ ਅਵੋਇਡ ਕੀਤਾ ਗਿਆ, ਰੋਕਿਆ ਗਿਆ।
ਸਰ, ਇਹ ਬੜੇ ਆਟੋਮੈਟਿਕ ਵੈਪਨ ਨੇ ਜੀ, ਕਿੱਥੋਂ ਆਏ ਸੀ? ਕੀ ਇਹਦਾ ਕੀ ਬੈਕਗ੍ਰਾਉਂਡ ਹੈ ਜੀ ਇਹਨਾਂ ਆਟੋਮੈਟਿਕ?
ਇਹ ਜਿਵੇਂ ਮੈਂ ਕਿਹਾ ਕਿ ਮਨੀ ਭਿੰਡਰ ਜਿਹੜਾ ਹੈਗਾ ਉਹ ਬਾਹਰ ਹੈ, ਇੱਥੇ ਨਹੀਂ ਹੈਗਾ, ਉਹ ਭੱਜਿਆ ਹੋਇਆ, ਆਊਟ ਆਫ ਕੰਟਰੀ ਹੈ। ਸੋ ਉਹਨੇ ਇਹ ਵੈਪਨ ਸਾਰੇ ਉਹਨੂੰ ਪ੍ਰੋਵਾਈਡ ਕਰਾਏ ਸੀ।
ਕੋਈ ਪਤਾ ਲੱਗ ਪਾਇਆ ਸਰ, ਇਹ ਕਿੱਥੋਂ, ਮਤਲਬ ਕੋਈ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਕਿੱਥੋਂ ਆਏ ਹੈ?
ਨਹੀਂ, ਹਜੇ ਤੱਕ ਨਹੀਂ ਇਹ ਕਲੀਅਰ ਹੋਇਆ ਕਿ ਵੈਪਨ ਕਿੱਥੋਂ ਆਇਆ, because ਇਹਨਾਂ ਨੂੰ ਵੀ ਨਹੀਂ ਪਤਾ ਕਿ ਵੈਪਨ ਕੌਣ ਦੇ ਕੇ ਗਿਆ ਸੀ। ਜਿਹੜਾ ਮੁੰਡਾ ਇਹਨਾਂ ਨੂੰ ਵੈਪਨ ਦੇ ਕੇ ਗਿਆ ਸੀ, ਉਹਨੇ ਮੂੰਹ ਬੰਨਿਆ ਹੋਇਆ ਸੀ ਸੋ ਆਪਸ 'ਚ ਟਾਈ ਅਪ ਦੇਣ ਵਾਲੇ ਦਾ ਤੇ ਲੈਣ ਵਾਲੇ ਦਾ ਵੈਪਨਸ ਦਾ, ਉਹ ਸਾਰਾ ਮਨੀ ਭਿੰਡਰ ਨੇ ਕਰਾਇਆ ਸੀ ਜਿਹੜਾ ਬਾਹਰ।
ਕੋਈ ਜੇਲ੍ਹ ਦੇ ਵਿੱਚ, ਜਿਸ ਤਰੀਕੇ ਦਾ ਤੁਸੀਂ ਕਿਹਾ ਕਿ ਜੇਲ੍ਹ 'ਚ ਗੈਂਗ ਹੋਇਆ ਸੀ, ਕੋਈ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਸਾਥੀ ਜੋ ਹਾਲੇ ਤਾਲਮੇਲ ਦੇ ਵਿੱਚ ਆਇਆ?
ਨਹੀਂ, ਇਹ ਤਿੰਨ ਹੀ ਸੀਗੇ ਜਿਨ੍ਹਾਂ ਨੇ ਆਪਸ 'ਚ ਟਾਈ ਅਪ ਕੀਤਾ ਸੀ ਤੇ ਦੋ ਬੰਦੇ ਇਹਨਾਂ ਨੇ ਹੋਰ ਨਾਲ ਜੋੜੇ।
ਸਰ, ਜਿਸ ਅਫਸਰ ਨੇ ਉਮਰ ਦੇਖੀ ਜਾ ਰਹੀ ਹੈ, ਨੌਜਵਾਨ ਨੇ, ਕੋਈ ਖਾਸ ਤਰੀਕੇ ਦੀ ਟ੍ਰੇਨਿੰਗ ਵਗੈਰਾ ਦਿੱਤੀ ਗਈ, ਕੋਈ ਚੀਜ਼ ਦਾ ਬੈਕਗ੍ਰਾਉਂਡ ਪਤਾ ਲੱਗਿਆ ਕੁਛ?
ਨਹੀਂ, ਜਿਵੇਂ ਪਹਿਲਾਂ ਵੀ ਇਹਨਾਂ ਨੇ ਮਰਡਰ ਕੀਤੇ ਹੋਏ ਆ, ਤੁਹਾਨੂੰ ਮੈਂ ਦੱਸਿਆ ਕਿ ਹਰਪ੍ਰੀਤ ਮੱਖਣ ਨੇ ਡਬਲ ਮਰਡਰ ਕੀਤਾ, ਲਵਪ੍ਰੀਤ ਬਿੱਲੇ ਨੇ ਜਿਹੜਾ ਇੱਥੇ ਕਾਫੀ ਇਨਫੇਮਸ ਇੱਕ ਮਰਡਰ ਹੈ ਜੋ ਕਿ ਸਰਪੰਚ ਦਾ ਪਸਿਆਣੇ ਪੁਲ ਦੇ ਅੰਦਰ ਉਹਨਾਂ ਨੇ ਕੀਤਾ ਸੀਗਾ। ਸੋ ਪੁਰਾਣੇ ਕ੍ਰਿਮੀਨਲ ਨੇ, ਹੁਣ ਇਹਨਾਂ ਕੋਲ ਵੈਪਨ ਜਿਵੇਂ ਸੋਫਿਸਟੀਕੇਟਡ ਤੁਸੀਂ ਦੇਖ ਹੀ ਰਹੇ ਹੋਗੇ ਆਏ ਸੀ ਤੇ ਉਹਦੇ ਨਾਲ ਕੋਈ ਵੱਡੀ ਵਾਰਦਾਤ ਕਰਨ ਵਾਸਤੇ ਇਹਨਾਂ ਦੀ ਕੋਸ਼ਿਸ਼ ਸੀਗੀ। ਤੇ ਜਿਹੜਾ ਐਕਸਟੋਰਸ਼ਨ ਵਗੈਰਾ ਦੀ ਵੀ ਕਾਫੀ ਕਾਲਸ ਮਨੀ ਭਿੰਡਰ ਵੱਲੋਂ ਅਲੱਗ-ਅਲੱਗ ਏਰੀਆ ਵਿੱਚ ਆ ਰਹੀਆਂ ਸੀ, ਸੋ ਉਹਦੇ ਨਾਲ ਵੀ ਇਹਦੇ ਤੇ ਠੱਲ ਪਊ।
ਸਰ, ਕੋਈ ਪੰਜਾਬ ਦੇ ਵੱਡੇ ਗੈਂਗਸਟਰਾਂ ਦੇ ਨਾਲ, ਜਿਵੇਂ ਵਿਦੇਸ਼ਾਂ 'ਚ ਗੋਲਡੀ ਬਰਾੜ ਬੈਠੇ ਜਾਂ ਲਾਰੈਂਸ, ਉਹਨਾਂ ਨਾਲ ਕੋਈ ਇਹਨਾਂ ਦਾ ਹੈ ਕੋਈ ਕਨੈਕਸ਼ਨ ਆਇਆ ਕੋਈ ਸਾਹਮਣੇ?
ਜਿਹੜਾ ਹਜੇ ਤੱਕ ਕਨੈਕਸ਼ਨ ਹੈ ਮਨੀ ਭਿੰਡਰ ਨਾਲ ਐਸਟੈਬਲਿਸ਼ ਹੁੰਦਾ। ਕੋਈ ਵੱਡੇ ਗੈਂਗਸਟਰ ਜਿਨ੍ਹਾਂ ਨੂੰ ਮਤਲਬ ਵਾਂਟਡ ਨੇ ਪੰਜਾਬ ਪੁਲਿਸ ਵੱਲੋਂ, ਉਹਨਾਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਵੀ ਕਲੀਅਰ ਨਹੀਂ ਹੋਈ।
ਜੀ,
ਸਰ, ਮਨੀ ਭਿੰਡਰ ਦੇ ਟੱਚ 'ਚ ਕਿਵੇਂ ਆਏ ਹੋਣ?
ਮਨੀ ਭਿੰਡਰ ਦੇ ਨਾਲ ਇੰਸਟਾਗ੍ਰਾਮ ਤੇ ਟੱਚ ਵਿੱਚ ਆਏ ਸੀ। ਇਹਨਾਂ ਨੇ ਮੈਸੇਜ ਕੀਤਾ ਸੀਗਾ ਇੰਸਟਾਗ੍ਰਾਮ ਤੇ, ਉਹਨੇ ਰਿਸਪੌਂਡ ਕਰਕੇ ਬਾਅਦ 'ਚ ਇਹਨਾਂ ਨੂੰ ਵੈਪਨ ਵਗੈਰਾ ਪ੍ਰੋਵਾਈਡ ਕੀਤੇ ਸੀ ਕਿ ਤੁਸੀਂ ਇਹ ਵੈਪਨ ਲਓ ਤੇ ਟਾਰਗੇਟ ਤੁਹਾਨੂੰ ਮੈਂ ਬਾਅਦ 'ਚ ਦਊਂਗਾ।
ਸਰ, ਜਿਹੜੇ ਦੋ ਦੱਸ ਰਹੇ ਹੋ ਕਿ ਜਿਨ੍ਹਾਂ ਦੇ ਬੈਕਗ੍ਰਾਉਂਡ ਨਹੀਂ ਹੈਗੇ ਕ੍ਰਿਮੀਨਲ, ਉਹ ਕਿਵੇਂ ਇਹਨਾਂ ਦੇ ਨਾਲ ਜੁੜ ਗਏ?
ਇਹ ਇਹਨਾਂ ਨਾਲ ਜੇਲ੍ਹ ਤੋਂ ਜਦੋਂ ਇਹ ਬਾਹਰ ਆਏ, ਉਸ ਤੋਂ ਬਾਅਦ ਇਨ ਟੱਚ ਆਏ। ਜਿਵੇਂ ਮੈਂ ਕਿਹਾ ਕਿ ਨਸ਼ਾ ਕਰਦੇ ਨੇ ਤਿੰਨੇ, ਸੋ ਇਹ ਵੀ ਦੋਵੇਂ ਨਸ਼ਾ ਕਰਦੇ ਆ ਤੇ ਉੱਥੇ ਨਸ਼ਾ ਕਰਦੇ ਹੋਏ ਇੱਕ ਦੂਜੇ ਨੂੰ ਮਿਲੇ ਸੀ।
ਇਹ ਲਾਲਚ ਸੀਗੀ ਨਸ਼ੇ ਦੀ?
ਨਾ, ਲਾਲਚ ਨਸ਼ੇ ਦਾ ਵੀ ਸੀਗਾ ਤੇ ਪੈਸੇ ਦਾ ਵੀ, ਤੇ ਇੱਕ ਇਹਨਾਂ ਨੂੰ ਇਹ ਵੀ ਸੀਗਾ ਕਿ ਮਨੀ ਭਿੰਡਰ ਨਾਲ ਅਸੀਂ ਵੀ ਇਨ ਟੱਚ ਹੋ ਜਾਣਾ।
ਠੀਕ ਹੈ।
ਸਰ, ਜਿਹੜੇ ਉਹ ਰਾਜਪੁਰੇ ਵਾਲੇ ਫੜੇ ਸੀ, ਬਾਹਰੋਂ ਆਏ ਬੰਦੇ ਉਹ?